ਹੈਲੋ ਗਾਇਸ, ਸਾਡੇ new vlog ਦੇ ਵਿੱਚ ਤੁਹਾਡਾ ਸਵਾਗਤ ਹੈਗਾ। ਅੱਜ ਆਪਾਂ ਕਰਨ ਲੱਗੇ ਆ ਕੇਲਾ ਚੈਲੰਜ, ਤੇ ਜਿਹੜਾ ਜਿੱਤੂਗਾ ਉਹਨੂੰ ਆਪਾਂ ਦੇਵਾਂਗੇ 200 ਰੁਪਿਆ। ਤੇ ਇੱਧਰ ਮੁੰਡੇ ਦੀ ਚਾਚੀ ਤੇ ਇੱਧਰ ਆਪਣਾ ਭਤੀਜਾ, ਇਹਨਾਂ ਦੋਵਾਂ ਦੇ ਵਿੱਚ ਹੁਣ ਚੈਲੰਜ ਹੋਣਾ। ਵੇਖਨੇ ਆਪਾਂ ਕਿਹੜਾ ਜਿੱਤਦਾ ਤੇ ਜਿੱਤ ਜਾਏਗਾ। ਤਿੰਨ ਕੇਲੇ ਆ ਤੇ 2 ਮਿੰਟ ਦਾ ਟਾਈਮ ਆ ਇਹਨਾਂ ਦੇ ਕੋਲ। 2 ਮਿੰਟ ਦੇ ਵਿੱਚ ਤਿੰਨ ਕੇਲੇ ਖਾਣੇ ਆ। ਜਿੰਨੇ ਪਹਿਲਾਂ ਖਾਧੇ ਉਹਨੂੰ ਦਵਾਂਗੇ ਆਪਾਂ 200 ਰੁਪਿਆ ਇਨਾਮ। ਚਾਹੀਦਾ 200 ਰੁਪਿਆ ਇਨਾਮ?
ਹਾਂਜੀ।
ਮੈਂ ਕਿਹਾ ਹੈਗਾ ਤੁਹਾਡੇ ਕੋਲ।
ਸਾਨੂੰ ਵੀ ਚਾਹੀਦਾ।
ਮੰਨ ਕੇ ਚੱਲੋ ਵੀ ਹੁਣ 200 ਰੁਪਿਆ ਚਾਹੀਦਾ। ਆ ਪਿਆ 200 ਰੁਪਿਆ ਤੇ 2 ਮਿੰਟ ਦਾ ਟਾਈਮ ਆ। ਵੈਸੇ ਟਾਈਮ ਤੁਹਾਡੇ ਕੋਲ ਜ਼ਿਆਦੇ ਆ 2 ਮਿੰਟ ਦਾ, ਵੈਸੇ 1 ਮਿੰਟ ਦਾ ਹੋਣਾ ਚਾਹੀਦਾ ਸੀਗਾ। ਚੱਲ ਚੈਲੰਜ ਕਰੀਏ ਸ਼ੁਰੂ ਫਿਰ ਆਪਾਂ।
ਕਰ ਲਓ।
ਤਿਆਰ ਆ ਤੁਸੀਂ?
ਹਾਂਜੀ।
ਪੂਰਾ?
ਪੂਰਾ।
ਖਾ ਲੇਗਾ 2 ਮਿੰਟਾਂ ਦੇ ਵਿੱਚ ਤਿੰਨ ਕੇਲੇ?
ਖਾ ਲੂੰਗਾ।
ਚਾਚੀ ਤੋਂ ਪਹਿਲਾਂ ਨਿਬੇੜਨੇ ਆ। ਬੋਲ।
ਹਾਂ, ਖਾਊਂਗੀ।
ਮੈਨੂੰ ਨਹੀਂ ਲੱਗਦਾ ਤੁਸੀਂ ਖਾ ਲਓਗੇ।
ਚਾਚੀ ਹਾਰ ਜੂਗੀ।
ਨਹੀਂ ਹਾਰ।
ਚਲੋ ਵੇਖਨੇ ਆ 200 ਰੁਪਇਆ ਕਿੰਦੇ ਕੋਲ ਜਾਂਦਾ। ਤੇ
ਵੈਸੇ ਕੇਲੇ ਮੈਨੂੰ ਪਸੰਦ ਨਹੀਂ, ਪਰ 200 ਵਾਰੀ ਖਾ ਲੂੰਗੀ।
ਲੱਗ ਜਾਂਦਾ ਪਤਾ। ਤੇ ਆਪਾਂ ਹੁਣ
ਕਿਉਂਕਿ ਮੇਰੀ ਇੱਕ ਲਿਪਸਟਿਕ ਆ ਜੂਗੀ 200 ਰੁਪਏ ਦੀ।
ਟਾਈਮਰ ਸਟਾਰਟ ਕਰਦੇ ਆ ਤੇ 2 ਮਿੰਟ ਦਾ ਆਪਾਂ ਟਾਈਮ ਲਾ ਕੇ ਸਟਾਰਟ ਕਰਨ ਲੱਗੇ ਆ। ਕਾਊਂਟਡਾਊਨ ਸ਼ੁਰੂ ਹੋਣ ਲੱਗਾ ਤੇ
ਉਹ ਪੈਸੇ ਉੱਡ ਗਏ।
ਪੈਸੇ ਕੋਈ ਨਹੀਂ, ਲੈ ਲਾਂਗੇ। ਕਾਊਂਟਡਾਊਨ ਸ਼ੁਰੂ ਹੋਣ ਲੱਗਾ। 3, 3, 2, 1, ਸਟਾਰਟ। ਲੱਗ ਜੂ ਪਤਾ ਕਿਹੜਾ ਜਿੱਤਦਾ। ਚਾਚੀ ਅੱਗੇ ਆ। ਕਮਾਨ। ਆਏ 15 ਸਕਿੰਟ ਹੋਏ ਆ ਤੇ ਅੱਧਾ ਕੇਲਾ ਚਾਚੀ ਨੇ ਫਿਨਿਸ਼ ਕਰ ਵੀ ਲਿਆ। ਕਮਾਨ, ਕਮਾਨ, ਉੱਠ ਕੇ ਛੇਤੀ। ਲੱਗ ਜੂ ਪਤਾ ਅੱਜ ਭਤੀਜਾ ਜਿੱਤਦਾ ਹੈ ਚਾਚੀ। ਜਿੱਤਣਾ ਚਾਚੀ ਤੋਂ। ਲੈ, ਚਾਚੀ ਨੇ ਕਰਤਾ ਫਿਨਿਸ਼ ਇੱਕ ਕੇਲਾ। ਬਾਹਰ ਜਾ ਕੇ ਖਾ ਛੇਤੀ, ਕਮਾਨ। ਉਹ ਨਾ ਦੂਜਾ ਕੇਲੇ ਨੂੰ ਵੀ ਹੱਥ ਪਾ ਲਿਆ ਚਾਚੀ ਨੇ। ਮੈਨੂੰ ਲੱਗਦਾ ਚਾਚੀ ਜਿੱਤੂਗੀ। ਅਜੇ ਤੱਕ ਇੱਕ ਕੇਲਾ ਨਹੀਂ ਫਿਨਿਸ਼ ਹੋਇਆ। 1 ਮਿੰਟ ਹੋ ਗਿਆ, 1 ਮਿੰਟ ਰਹਿ ਗਿਆ। ਛੇਤੀ ਕਮਾਨ, ਕਿਹੜਾ ਜਿੱਤਦਾ, ਛੇਤੀ ਕਰ ਲੋ। 200 ਰੁਪਇਆ ਮੈਨੂੰ ਲੱਗਦਾ ਮੋਟੋ ਦੇ ਜੇਬ 'ਚ ਜਾਊ ਅੱਜ। ਵੈਸੇ ਹੈ ਕਿੱਧਰ 200 ਰੁਪਇਆ, ਉੱਡ ਗਿਆ ਮੈਨੂੰ ਲੱਗਦਾ। ਕਮਾਨ, ਕਮਾਨ, ਕਮਾਨ।
200 ਰੁਪਏ ਦਾ ਸਵਾਲ ਆ, ਛੇਤੀ ਕਰੋ, ਹਿੰਮਤ ਨਾਲ ਖਾਓ ਉੱਠ ਕੇ। ਤੀਜਾ ਖਾਣ ਲੱਗ ਗਏ ਤਾਂ ਇੱਕ ਨਹੀਂ ਨਿਬੜਿਆ। ਮੈਨੂੰ ਲੱਗਦਾ ਕੇਲਾ ਚੈਲੰਜ ਮਹਿੰਗਾ ਪੈ ਗਿਆ।
ਮਹਿੰਗਾ ਪੈ ਗਿਆ।
ਕਮਾਨ, 1 ਮਿੰਟ ਤਾਂ 38 ਸਕਿੰਟ ਹੋ ਗਏ। ਟਾਈਮਰ ਵੀ ਮੈਂ ਦਿਖਾਦਾ ਆਡੀਅੰਸ ਨੂੰ ਵੀ ਟਾਈਮਰ ਸਟਾਰਟ ਹੋਇਆ ਆ ਤੇ ਸਿਰਫ 10 ਸਕਿੰਟ ਰਹਿ ਗਏ ਆ। ਵੇਖਦੇ ਕਿਹੜਾ ਜਿੱਤਦਾ। 10 ਸਕਿੰਟ ਬਸ। ਟਾਈਮਰ ਇਹ 3, 2, 1, ਬਸ। ਦੋਨਾਂ ਦਾ ਨਹੀਂ ਜਿੱਤਿਆ ਗਿਆ, 200 ਰੁਪਇਆ ਹੋ ਗਿਆ ਮੇਰਾ। ਦੋਨੇ ਹਾਰ ਗਏ ਤੇ ਇਹਨਾਂ ਤੋਂ ਕਿਸੇ ਤੋਂ ਵੀ ਕੇਲਾ ਚੈਲੰਜ ਨਹੀਂ ਜਿੱਤਿਆ ਗਿਆ। ਇਸ ਕਰਕੇ ਪੇਮੈਂਟ ਹੁਣ ਜਿਹੜੀ ਹੈਗੀ ਉਹ ਮੇਰੀ ਆਪਦੀ ਵਾਪਸ ਆ ਜਾਊਗੀ। ਇੱਧਰ ਥੋੜਾ ਹੀ ਫਰਕ ਰਹਿ ਗਿਆ ਸੀਗਾ ਤੇ ਫਿਰ ਵੀ ਟਾਈਮ ਬਹੁਤ ਹੋ ਗਿਆ। 2 ਮਿੰਟ ਤੇ 9 ਸਕਿੰਟ ਦੇ ਵਿੱਚ ਵੀ ਨਹੀਂ ਖਾਧਾ ਗਿਆ ਇਹਨਾਂ ਤੋਂ। ਇੰਨਾ ਚਾਹੀਦਾ ਸੀ ਕੇਲਾ ਮੋਟੋ ਦੇ ਕੋਲ ਤੇ ਇੱਕ ਇੱਧਰ ਪੂਰਾ ਸਾਬਤਾ ਹੀ ਪਿਆ ਹੈ ਤੇ 200 ਰੁਪਇਆ ਫਿਰ ਮੇਰਾ ਹੋ ਗਿਆ। ਕੈਸਾ ਲੱਗ ਰਿਹਾ ਨਾ ਜਿੱਤ ਕੇ ਤੁਹਾਨੂੰ?
ਬੁਰਾ ਲੱਗ ਰਿਹਾ।
50-50 ਰੁਪਏ ਵੰਡ।
ਲੈ, ਐਵੇਂ ਵੰਡ ਦੋ, ਕੇਲਾ ਚੈਲੰਜ ਤੁਹਾਤੋਂ ਕੰਪਲੀਟ ਨਹੀਂ ਹੋਇਆ।
ਲੈ, 100 ਤਾਂ ਬਣਦਾ ਹੀ ਹੈ, 100
100 ਕਾਹਦਾ ਬਣਦਾ? ਦੋ ਕੇਲੇ ਖਾਧੇ, 50-50 ਤੇ ਮੈਨੂੰ ਦਿਓ ਤੁਸੀਂ।
ਉਹਦੇ ਚ ਵੀ ਰਿਸਕ ਸੀਗਾ ਤੇ ਗਲਤ ਫੇਰ।
ਉਹੀ ਤਾਂ।
ਇਹ ਰਿਸਕ ਨਹੀਂ ਸੀ। ਬਸ ਇੱਥੇ ਹੁੰਦੀ ਸਮਾਪਤੀ। ਕੱਲ੍ਹ ਨੂੰ ਆਪਾਂ ਕਰਾਂਗੇ ਬਰਗਰ ਚੈਲੰਜ ਤੇ ਬਾਕੀ ਵੇਖਦੇ ਆਂ ਕੱਲ੍ਹ ਨੂੰ ਜਿੱਤ ਪਾਉਂਦੇ ਕਿ ਨਹੀਂ ਪਾਉਂਦੇ। ਬੋਲਣਾ ਤਾਂ ਕੁਛ ਬੋਲ ਸਕਦੇ।
ਕੁਛ ਨਹੀਂ ਬੋਲਣਾ ਜਦੋਂ ਹਾਰ ਹੀ ਗਏ।
ਬੋਲ ਪੋ ਕੁਛ।
ਕੁਝ ਨਹੀਂ ਬੋਲਣਾ।
ਚਲੋ ਅਗਲੀ ਵਾਰ ਸਹੀ। ਬਹੁਤ ਜ਼ਿਆਦਾ ਮਿਹਨਤ ਕੀਤੀ, ਕਲੈਪਿੰਗ ਕਰੋ। ਬਾਏ।